ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਇਹ ਹੈ ਜੀ ਭਾਈ ਘਨਈਆ ਜੀ ਦਾ ਇਤਿਹਾਸਕ ਸਥਾਨ, ਜਿੱਥੋਂ ਭਾਈ ਘਨਈਆ ਜੀ ਜਲ ਲੈ ਕੇ ਜਾਂਦੇ ਸੀ ਸੇਵਾ ਲਈ। ਤੇ ਮੈਂ ਤੁਹਾਨੂੰ ਉਹਨਾਂ ਬੌਲੀਆਂ ਦੇ ਦਰਸ਼ਨ ਵੀ ਕਰਾਉਣਾ ਗਾ ਜੀ। ਤੇ ਇੱਧਰ ਆ ਸਾਹਮਣੇ ਦਰਬਾਰ ਸਾਹਿਬ ਤੇ ਇੱਧਰਲੀ ਸਾਈਡ ਆ ਜਾਂਦਾ ਗਾ ਬੌਲੀ ਸਾਹਿਬ ਤੇ, ਜਿੱਥੇ ਤਪ ਸਥਾਨ ਹੈਗਾ ਭਾਈ ਘਨਈਆ ਜੀ ਦਾ। ਤੇ ਇਹ ਹੈ ਜੀ ਇਤਿਹਾਸਕ ਬੌਲੀ ਸਾਹਿਬ ਭਾਈ, ਤੇ ਇਹ ਹੈ ਜੀ ਇਤਿਹਾਸਕ ਬੌਲੀ ਸਾਹਿਬ ਭਾਈ ਘਨਈਆ ਜੀ। ਤੇ ਇੱਧਰ ਆ ਗਿਆ ਉਹਨਾਂ ਦਾ ਤਪ ਸਥਾਨ ਤੇ ਇੱਧਰ ਆ ਗਿਆ ਦਰਬਾਰ ਸਾਹਿਬ। ਤੇ ਅੱਗੇ ਸੰਗਤ ਜੀ, ਮੈਂ ਤੁਹਾਨੂੰ ਦਰਸ਼ਨ ਕਰਾਉਣ ਲੱਗਿਆ ਭਾਈ ਘਨਈਆ ਜੀ ਇਤਿਹਾਸਕ ਸਥਾਨ ਦੇ ਜੋ ਦਰਸ਼ਨ ਚੱਲ ਰਹੇ ਨੇ। ਇਹ ਹੈ ਜੀ ਅੰਦਰ ਦਾ ਦਰਬਾਰ ਸਾਹਿਬ, ਤੇ ਦਰਬਾਰ ਸਾਹਿਬ ਤੇ ਬਹੁਤ ਸੁੰਦਰ ਹੈ ਜੀ ਅੰਦਰ ਦਰਬਾਰ ਸਾਹਿਬ। ਤੇ ਮੈਂ ਹੁਣ ਤੁਹਾਨੂੰ ਉਸ ਮਸ਼ਕ ਦੇ ਦਰਸ਼ਨ ਕਰਾਉਣਾ ਜਿਹਦੇ ਵਿੱਚ ਭਾਈ ਘਨਈਆ ਜੀ ਜਲ ਲੈ ਕੇ ਜਾਂਦੇ ਸੀਗੇ। ਤੇ ਇਹ ਆ ਉਹ ਜੀ ਮਕ ਤੇ ਇਹ ਵੀ ਬਾਬਾ ਘਨਈਆ ਜੀ ਦਾ ਢੋਲ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਸੁੰਦਰ ਤੇ ਬਹੁਤ ਵਧੀਆ ਦਰਬਾਰ ਸਾਹਿਬ ਅੰਦਰੋਂ ਬਣਿਆ ਹੋਇਆ ਹੈਗਾ। ਜਦੋਂ ਵੀ ਆਓ ਤੁਸੀਂ ਇੱਥੇ ਵੀ ਦਰਸ਼ਨ ਕਰਕੇ ਜਾਓ ਜੀ। ਸੋ ਫਤਿਹ ਸਾਂਝੀ ਕਰ ਦਿਆਂਗੇ ਤੇ ਹੋਰ ਵੀ ਆਪਾਂ ਇਤਿਹਾਸਕ ਇਹੋ ਜਿਹੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੁਸੀਂ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ ਤੇ ਵੀਡੀਓ ਉੱਤੇ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।